ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੋ ਜਿਹੀ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਮੈਂ ਜਿਹੜੀ ਗੱਲ ਕਰਨੀ ਆ ਨਾ, ਇਹਨੂੰ ਧਿਆਨ ਦੇ ਨਾਲ ਸੁਣਿਓ। ਤਿੰਨ ਬੇਵਕੂਫਾਂ ਨੇ ਪੰਜਾਬ ਦੇ ਮਸ਼ਹੂਰ ਗਾਇਕ ਸਿੰਗਰ ਨਛੱਤਰ ਗਿੱਲ ਦੀ ਇਨਸਲਟ ਕੀਤੀ, ਉਹਦੇ ਗਾਣੇ ਤੇ ਉਹਨੂੰ ਚਿੜਾਉਣ ਦੀ ਕੋਸ਼ਿਸ਼ ਕੀਤੀ, ਤੇ ਇਸ ਵਿਸ਼ੇ ਤੇ ਮੈਂ ਅੱਜ ਗੱਲ ਕਰਨੀ ਹੈ। ਹੁਣ ਜਿਹੋ ਜਿਹੀ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ, ਇਹ ਸ਼ਬਦ ਮੈਂ ਕਿਉਂ ਵਰਤੇ ਨੇ? ਮੈਂ ਗੱਲ ਕਰਨੀ ਹੈ ਹੰਸਰਾਜ ਹੰਸ ਤੋਂ ਸ਼ੁਰੂ ਕਰਕੇ। ਜਦੋਂ ਰੌਸ਼ਨ ਪ੍ਰਿੰਸ ਨੂੰ ਆਵਾਜ਼ ਪੰਜਾਬ ਦੇ ਅਵਾਰਡ ਦੇ ਕੇ ਫਾਈਨਲ ਦੇ ਵਿੱਚ ਜਿਤਾਇਆ ਜਾਂਦਾ ਹੈ, ਉਸ ਵਕਤ ਆਵਾਜ਼ ਪੰਜਾਬ ਦੀ ਦਾ ਹੱਕਦਾਰ ਕੌਣ ਸੀ? ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਗਾਇਕ ਮੁਹੰਮਦ ਇਰਸ਼ਾਦ। ਤੇ ਉਸ ਵਕਤ ਵੀ ਉਹਦੇ ਮੁਕਾਬਲੇ ਦਾ ਉਸ ਸ਼ੋਅ ਦੇ ਵਿੱਚ ਕੋਈ ਕਹਿ ਲਈਏ ਬੱਚਾ ਗਾਉਣ ਵਾਲਾ ਨਹੀਂ ਸੀ। ਤੇ ਉਸ ਵਕਤ ਸਚਿਨ ਅਹੂਜਾ ਤੇ ਹੰਸਰਾਜ ਹੰਸ ਇਹ ਜੱਜ ਸੀ। ਇਹਨਾਂ ਨੇ ਉਸ ਬੱਚੇ ਦੀ ਕਦਰ ਨਹੀਂ ਪਾਈ, ਉਹਦੀ ਗਾਇਕੀ ਨੂੰ ਅੱਖੋਂ ਪਰੋਖੇ ਕੀਤਾ, ਰੌਸ਼ਨ ਪ੍ਰਿੰਸ ਨੂੰ ਜਿਤਾ ਦਿੱਤਾ। ਉਦੋਂ ਲੋਕਾਂ ਨੇ ਇਤਰਾਜ਼ ਕੀਤਾ ਸੀ ਕਿ ਹੰਸਰਾਜ ਹੰਸ ਤੇ ਸਚਿਨ ਅਹੂਜਾ ਵਿਕੇ ਹੋਏ ਨੇ, ਇਹਨਾਂ ਨੇ ਧੱਕਾ ਕੀਤਾ ਸ਼ਰੇਆਮ ਉਸ ਬੱਚੇ ਦੇ ਨਾਲ। ਜਾਣੀ ਕਿ ਅੱਜ ਉਹ ਬੱਚਾ ਨਹੀਂ, ਅੱਜ ਉਹ ਇੱਕ ਗਾਇਕ ਹੈ, ਬਹੁਤ ਮਸ਼ਹੂਰ ਕਲਾਸੀਕਲ ਗਾਉਂਦਾ ਹੈ, ਗਾਇਕ ਮੁਹੰਮਦ ਇਰਸ਼ਾਦ। ਤੇ ਉਹਦੇ ਮੁਕਾਬਲੇ ਕਲਾਸੀਕਲ ਗਾਉਣ ਵਿੱਚ ਅੱਜ ਵੀ ਕੋਈ ਉਹਦੇ ਮੁਕਾਬਲੇ ਹੈ ਨਹੀਂ। ਇਹ ਸੱਚਾਈ ਹੈ। ਇਹ ਲੋਕਾਂ ਨੂੰ ਉਸ ਵਕਤ ਵੀ ਪਤਾ ਸੀ, ਅੱਜ ਵੀ ਪਤਾ ਹੈ। ਹੁਣ ਮੈਂ ਜਿਹੜੀ ਗੱਲ ਕਰੀ ਹੈ ਵੀ ਜਿਹੋ ਜਿਹੇ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਹੁਣ ਮਾਸਟਰ ਸਲੀਮ ਜਿਹੜਾ ਇਹਦਾ ਚੇਲਾ ਹੈ ਹੰਸਰਾਜ ਦਾ, ਤੇ ਯੁਵਰਾਜ ਹੰਸ ਇਹਦਾ ਮੁੰਡਾ ਹੈ, ਤੇ ਨਾਲ ਰੌਸ਼ਨ ਪ੍ਰਿੰਸ ਜਿਹੜਾ ਪੈਸੇ ਲੈ ਕੇ ਜਿਤਾਇਆ ਗਿਆ ਸੀ ਉਸ ਵਕਤ ਆਵਾਜ਼ ਪੰਜਾਬ ਦੀ ਵਿੱਚੋਂ। ਇਹਨਾਂ ਤਿੰਨਾਂ ਨੇ ਨਛੱਤਰ ਗਿੱਲ ਦੀ ਬਹੁਤ ਵੱਡੀ ਬੇਇੱਜ਼ਤੀ ਕਹਿ ਲਈਏ, ਇਨਸਲਟ ਕੀਤੀ ਕਹਿ ਲਈਏ ਕੀਤੀ ਹੈ। ਮਾਸਟਰ ਸਲੀਮ ਜਿਹੜਾ ਹੈ, ਹਾਲਾਂਕਿ ਇਹਨਾਂ ਤਿੰਨਾਂ ਬਾਂਦਰਾਂ ਨੇ ਨਾ ਮਾਫੀ ਮੰਗੀ ਹੈ ਕਿ ਸਾਡੇ ਕੋਲੋਂ ਗਲਤੀ ਹੋ ਗਈ, ਅਸੀਂ ਨਛੱਤਰ ਗਿੱਲ ਦੀ ਕੋਈ ਇਨਸਲਟ ਨਹੀਂ ਕਰਨਾ ਚਾਹੁੰਦੇ ਸੀ। ਜੇ ਇਨਸਲਟ ਨਹੀਂ ਕਰਨਾ ਚਾਹੁੰਦੇ ਫਿਰ ਵੀਡੀਓ ਕਿਉਂ ਵਾਇਰਲ ਕੀਤੀ? ਇਹ ਸ਼ਰੇਆਮ ਪਤਾ ਹੈ। ਦੂਜੇ ਪਾਸੇ ਨਛੱਤਰ ਗਿੱਲ ਨੇ ਨਾ ਆਪਣੀ ਅਕਲ ਤੋਂ ਕੰਮ ਲਿਆ, ਉਹ ਸੂਝਵਾਨ ਬੰਦਾ, ਇਹ 'ਚ ਕੋਈ ਸ਼ੱਕ ਨਹੀਂ। ਇੱਕ ਮਸ਼ਹੂਰ ਢਾਡੀ ਦਾ ਉਹ ਪੁੱਤ ਹੈ ਤੇ ਉਹਨੇ ਇੰਸਟਾਗ੍ਰਾਮ ਤੇ ਇਹਨਾਂ ਦੀ ਜਿਹੜੀ ਵੀਡੀਓ ਵਾਇਰਲ ਕੀਤੀ ਸੀ ਉਹ ਪਾਈ ਹੋਈ ਹੈ, ਹਾਲੇ ਤੱਕ ਵੀ ਹਟਾਈ ਨਹੀਂ। ਉਹਦਾ ਕਾਰਨ ਕੀ ਹੈ? ਵੀ ਮੱਠਾ ਮੱਠਾ ਕਹਿ ਲਈਏ ਇਹਨਾਂ ਦੇ ਛਿੱਤਰ ਪਰੇਡ ਕੀਤਾ ਜਾਵੇ ਤੇ ਲੋਕਾਂ ਦੇ ਵੀ ਟਰੋਲ ਵੀ ਹੋ ਰਿਹਾ ਔਰ ਨਛੱਤਰ ਗਿੱਲ ਦਾ ਕੱਦ ਵੀ ਬਹੁਤ ਵੱਡਾ ਹੋਇਆ, ਇਹ 'ਚ ਕੋਈ ਦੋ ਰਾਵਾਂ ਨਹੀਂ। ਹੁਣ ਮੈਂ ਇੱਕ ਜਿਹੜੀ ਗੱਲ ਕਹਿਣੀ ਹੈ ਨਾ ਸਿਰੇ ਦੀ, ਉਹ ਇਹ ਹੈ, ਇਹਨਾਂ ਤਿੰਨ ਬੇਵਕੂਫਾਂ ਨੇ ਨਛੱਤਰ ਗਿੱਲ ਦੇ ਚੱਲਦੇ ਗਾਣੇ ਤੇ, ਮਤਲਬ ਵਾਇਸ ਪੰਜਾਬ ਦੇ ਵਿੱਚ ਇੱਕ ਮੁੰਡਾ ਰਿਹਰਸਲ ਕਰ ਰਿਹਾ ਸੀ, ਉਦੋਂ ਉਸ ਗਾਣੇ ਤੇ ਚੜਾਇਆ ਇਹਨਾਂ ਨੇ, ਠੱਠਾ ਮਖੌਲ, ਹਾਸੇ ਮਖੌਲ ਇਹ ਕਹਿੰਦੇ ਨੇ ਅਸੀਂ ਕੀਤਾ। ਤੇ ਇਹਨਾਂ ਨੇ ਕਿਉਂ ਕੀਤਾ? ਮਤਲਬ ਆਪਣੀ ਮਸ਼ਹੂਰੀ ਵਾਸਤੇ ਵੀ ਸਾਡੀ ਪੁੱਛਗਿੱਛ ਹੈ ਨਹੀਂ, ਕੋਈ ਇਦਾਂ ਦਾ ਸਟੰਟ ਬਣਾਈਏ, ਲੋਕਾਂ ਦੇ ਵਿੱਚ ਮਸ਼ਹੂਰ ਹੋਈਏ। ਮੈਂ ਕਿੱਥੇ ਕਹਾਵਤ ਤੁਹਾਡੇ ਸਾਹਮਣੇ ਦੱਸਣੀ ਹੈ, ਇਹ ਬਹੁਤ ਵਾਰ ਮੈਂ ਵੀ ਸੁਣਾਈ ਹੈ, ਹੋਰ ਲੋਕਾਂ ਨੇ ਵੀ ਸੁਣਾਈ ਹੈ। ਕਹਿੰਦੇ ਕੋਈ ਗਵਾਂਢੀ ਕਿਸੇ ਬਾਬੇ ਦੇ ਕੋਲ ਚਲਾ ਗਿਆ, ਉਹ ਗਵਾਂਢੀ ਗਰੀਬ ਸੀ ਤੇ ਕਹਿੰਦਾ ਬਾਬਾ ਜੀ ਮੈਂ ਗਰੀਬ ਬਹੁਤ ਹਾਂ, ਮੇਰਾ ਗਵਾਂਢੀ ਅਮੀਰ ਬਹੁਤ ਹੈ। ਤੇ ਬਾਬਾ ਕਹਿੰਦਾ ਵੀ ਜੋ ਮੰਗੇਗਾ ਨਾ ਤੇਰੇ ਗਵਾਂਢੀ ਨੂੰ ਦੁੱਗਣਾ ਮਿਲੂ। ਹੁਣ ਉਹ ਜਿਹੜਾ ਮੰਗਣ ਗਿਆ ਸੀ, ਵੈਸੇ ਸਭ ਕੁਝ ਤੁਸੀਂ ਸੁਣਿਆ ਹੋਇਆ, ਮੈਂ ਗੱਲ ਮੁਕਾ ਦਿੰਦਾ। ਤੇ ਉਹਨੇ ਮੰਗਿਆ ਕੀ? ਵੀ ਮੈਂ ਤਾਂ ਗਵਾਂਢੀ ਨੂੰ ਕਮਜ਼ੋਰ ਕਰਨਾ। ਕਹਿੰਦਾ ਇਦਾਂ ਕਰੋ ਫਿਰ ਮੈਂ ਇੱਕ ਅੱਖ ਤੋਂ ਕਾਣਾ ਹੋ ਜਾਵਾਂ, ਮਤਲਬ ਗਵਾਂਢੀ ਦੀਆਂ ਦੋਨੇ ਜਾਣ। ਉਹਦਾ ਮੰਗਣ ਦਾ ਇੱਕ ਢੰਗ ਇਹ ਸੀ। ਹੁਣ ਜਿਹੜੇ ਤਿੰਨ ਬੇਵਕੂਫ ਨੇ ਨਾ, ਇਹਨਾਂ ਨੇ ਨਛੱਤਰ ਗਿੱਲ ਦੀ ਬੇਇੱਜ਼ਤੀ ਕਰਨੀ ਚਾਹੀ ਤੇ ਪਰ ਰਗੜੇ ਗਏ, ਉਹ ਤਾਂ ਮਸ਼ਹੂਰ ਹੋ ਗਿਆ। ਹੋਰ ਨਛੱਤਰ ਗਿੱਲ ਦੀ ਨਾ ਮੈਂ ਇੱਕ ਰਿਸਰਚ ਕੀਤੀ ਇੰਸਟਾ ਤੇ, ਸਭ ਤੋਂ ਵੱਧ ਜਿਹੜੀ ਰੀਲ ਹੈ ਨਾ ਉਹ ਇਹ ਚੱਲੀ ਹੈ, ਤਕਰੀਬਨ ਚਾਰ ਮਿਲੀਅਨ ਹੋ ਚੁੱਕੀ ਹੈ ਉਹ ਤਕਰੀਬਨ ਤਕਰੀਬਨ। ਉਹਦੀਆਂ ਜਿੰਨੀਆਂ ਵੀ ਇੰਸਟਾ ਤੇ ਰੀਲਾਂ ਨੇ ਮੈਂ ਸਾਰੀਆਂ ਚੈੱਕ ਕੀਤੀਆਂ ਨੇ, ਸਭ ਤੋਂ ਵੱਧ ਇਹ ਰੀਲ ਚੱਲੀ ਹੈ ਜਿਹੜੀ ਦੇ ਵਿੱਚ ਰੌਸ਼ਨ ਪ੍ਰਿੰਸ ਨੇ ਔਰ ਮਾਸਟਰ ਸਲੀਮ ਨੇ ਤੇ।
ਯੁਵਰਾਜ ਹੰਸ ਨੇ, ਜਿਹਦੇ ਵਿੱਚ ਉਹਦੀ ਬੇਇੱਜ਼ਤੀ ਕੀਤੀ ਹੈ। ਇਹ ਰੀਲ ਚੱਕ ਕੇ ਇੰਸਟਾਗ੍ਰਾਮ ਤੇ ਨਛੱਤਰ ਗਿੱਲ ਨੇ ਪਾਤੀ, ਇਹ ਸਭ ਤੋਂ ਵੱਧ ਰੀਲ ਚੱਲੀ ਤੇ ਇਹਨਾਂ ਤਿੰਨਾਂ ਬਾਂਦਰਾਂ ਨੂੰ ਪੂਰੀ ਦੁਨੀਆ ਦੇ ਵਿੱਚ ਲਾਹਣਤਾਂ ਪਾਈਆਂ ਜਾ ਰਹੀਆਂ ਨੇ, ਗਾਲੀ ਗਲੋਚ ਹੋ ਰਿਹਾ। ਔਰ ਨਛੱਤਰ ਗਿੱਲ ਦਾ ਕੱਦ ਬਹੁਤ ਵੱਡਾ ਹੋ ਗਿਆ ਤੇ ਮੈਨੂੰ ਇਦਾਂ ਲੱਗਿਆ ਪਹਿਲਾਂ ਵੀ ਯਾਰ ਇਹ ਇਹਨੇ ਰੀਲ ਹਟਾ ਦੇਣੀ ਸੀ, ਪਰ ਇਹਨੇ ਜਾਣਬੁੱਝ ਕੇ ਨਛੱਤਰ ਗਿੱਲ ਨੇ ਪਾਤੀ, ਮਤਲਬ ਕਿ ਵੀ ਜੂਤ ਪਤੰਗ ਇਹਨਾਂ ਦੇ ਹੋਰ ਫਿਰੇ, ਪੂਰੀ ਦੁਨੀਆ ਦੇ ਵਿੱਚ ਇਹਨਾਂ ਦੇ ਛਿੱਤਰ ਪੈਣ। ਇਹਨੂੰ ਕਹਿੰਦੇ ਨੇ ਅਕਲ ਤੋਂ ਕੰਮ ਲੈਣਾ। ਉਹ ਕਿਸੇ ਨੇ ਬਲੈਕ ਬੋਰਡ ਤੇ ਕੋਈ ਮਾਸਟਰ ਸਵਾਲ ਸਮਝਾ ਰਿਹਾ ਸੀ ਤੇ ਕਿਸੇ ਬੱਚੇ ਨੂੰ ਸਵਾਲ ਕੀਤਾ ਕਿ ਆਹ ਜਿਹੜੀ ਮੈਂ ਲਕੀਰ ਵਾਹਤੀ ਨਾ, ਇਹਨੂੰ ਛੋਟਾ ਕਰਨਾ, ਇਹਨੂੰ ਮਿਟਾਉਣਾ ਨਹੀਂ, ਇਹਨੂੰ ਛੋਟਾ ਕਰਨਾ। ਤੇ ਇੱਕ ਹੁਸ਼ਿਆਰ ਬੱਚਾ ਉੱਠਿਆ, ਉਹਨੇ ਉੱਪਰ ਉਹਦੇ ਵੱਡੀ ਲੀਕ ਵਾਹਤੀ, ਪਹਿਲਾਂ ਵਾਲੀ ਆਪੇ ਛੋਟੀ ਹੋ ਗਈ। ਜਾਣੀ ਕਿ ਜਿਹੜੇ ਦਾਨਸ਼ਮੰਦ ਅਕਲਮੰਦ ਲੋਕ ਹੁੰਦੇ ਨੇ ਨਾ, ਤੇ ਉਹ ਮੂਰਖਾਂ ਦੀ ਤਰ੍ਹਾਂ ਟਰੀਟਮੈਂਟ ਨਹੀਂ ਕਰਦੇ, ਉਹ ਆਪਣੀ ਸਿਆਣਪ ਤੋਂ ਕੰਮ ਲੈਂਦੇ ਨੇ। ਨਛੱਤਰ ਗਿੱਲ ਨੇ ਉਹ ਵੀਡੀਓ ਜਿਹੜੀ ਇਹਨਾਂ ਨੇ ਉਹਦੀ ਇਨਸਲਟ ਕਰਕੇ ਚਿੜਾ ਕੇ ਪਾਈ ਸੀ ਨਾ, ਇਹਨਾਂ ਤਿੰਨ ਬਾਂਦਰਾਂ ਨੇ, ਬੇਵਕੂਫਾਂ ਨੇ, ਉਹ ਆਪਣੇ ਇੰਸਟਾਗ੍ਰਾਮ ਤੇ ਪਾਈ ਹੋਈ ਹੈ ਤੇ ਬਹੁਤ ਚੱਲ ਗਈ ਵੀਡੀਓ, ਰੀਲ ਬਹੁਤ ਚੱਲ ਗਈ। ਤੇ ਜਿਹੜੀ ਮੈਂ ਗੱਲ ਕਹੀ ਸੀ, ਜਿਹੋ ਜਿਹੇ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ, ਤੇ ਹੰਸਰਾਜ ਨੇ ਸਫਾਈ ਦਿੱਤੀ ਹੈ ਥੋੜ੍ਹੀ ਜਿਹੀ ਕਿ ਬੱਚਿਆਂ ਕੋਲੋਂ ਗਲਤੀ ਹੋ ਗਈ। ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਵੀ ਯੁਵਰਾਜ ਹੰਸ, ਮਾਸਟਰ ਸਲੀਮ ਹੋ ਗਿਆ ਤੇ ਰੋਸ਼ਨ ਪ੍ਰਿੰਸ ਹੋ ਗਿਆ, ਵੀ ਇਹ ਬੱਚੇ ਨੇ, ਇਹ ਵਿਆਹੇ ਵਰੇ ਨੇ, ਇਹਨਾਂ ਦੇ ਗਾਹਾਂ ਬੱਚੇ ਨੇ, ਤੁਸੀਂ ਕਹਿ ਦੋਗੇ ਵੀ ਇਹ ਬੱਚੇ ਨੇ? ਤੇ ਜੇ ਬੱਚੇ ਨੇ, ਪੀਟੀਸੀ ਵਾਲਿਆਂ ਨੇ ਇਹਨਾਂ ਨੂੰ ਜੱਜ ਬਣਾ ਕੇ ਬਹਾਤਾ ਵੀ ਤੁਸੀਂ ਜਿਹੜੇ ਬੱਚੇ ਆਉਣਗੇ ਵਾਇਸ ਆਫ ਪੰਜਾਬ ਦੇ ਵਿੱਚ ਉਹਨਾਂ ਨੂੰ ਜੱਜ ਕਰਨਾ, ਕਿ ਉੱਥੇ ਇਹ ਬੇਅਕਲੇ ਬਹਾਏ ਨੇ ਜਿਨ੍ਹਾਂ ਨੇ ਇੰਨਾ ਵੀ ਨਹੀਂ ਸੋਚਿਆ ਵੀ ਇੱਕ ਪੰਜਾਬ ਦੇ ਮਸ਼ਹੂਰ ਸਿੰਗਰ ਨੂੰ ਅਸੀਂ ਟਾਰਗੇਟ ਕਰ ਰਹੇ ਹਾਂ, ਉਹਦੀ ਇਨਸਲਟ ਕਰ ਰਹੇ ਹਾਂ। ਅੱਛਾ, ਮੈਂ ਇੱਕ ਹੋਰ ਬੇਨਤੀ ਕਰ ਰਿਹਾ, ਮਾਸਟਰ ਸਲੀਮ ਕਹਿੰਦਾ ਨਾ ਅੱਗੇ ਤਾਂ ਹਾਸਾ ਠੱਠਾ ਕਰ ਰਹੇ ਸੀ, ਤੇ ਇਸ ਬੰਦੇ ਨੇ ਨਾ ਗੈਂਗ ਲੈਂਡ ਬਣਿਆ ਇਹ ਗਾਣਾ ਸਿੱਧੂ ਮੂਸੇਵਾਲੇ ਦਾ, ਉੱਥੇ ਵੀ ਬਾਂਦਰ ਵਰਗਾ ਮੂੰਹ ਕਰਕੇ ਇਹਨੇ ਚਿੜਾਇਆ ਸੀ ਕਿ ਸਾਨੂੰ ਸੁਣਦੇ ਨੇ ਤੁਸੀਂ ਸਿੱਧੂ ਮੂਸੇਵਾਲੇ ਨੂੰ ਗੈਂਗਲੈਂਡ ਬਣਿਆ ਇਦਾਂ ਦਾ, ਮੈਂ ਉਦਾਂ ਦਾ ਮੂੰਹ ਨਹੀਂ ਕਰਨਾ ਕਿਉਂਕਿ ਭੈੜਾ ਲੱਗਦਾ ਜਿੱਦਾਂ ਇਹਨੇ ਕੀਤਾ ਸੀ। ਇਹਨੇ ਸਿੱਧੂ ਮੂਸੇਵਾਲੇ ਨੂੰ ਵੀ ਚਿੜਾਇਆ ਸੀ। ਉਹ ਤਾਂ ਬੰਦਾ ਲੈਜੈਂਡ ਸੀ, ਉਹਨੇ ਕਿਹਾ ਕਿ ਮੈਂ ਲੀਰਾਂ ਦੀ ਪਰਵਾਹ ਨਹੀਂ ਕਰਦਾ। ਹੁਣ ਤਾਂ ਪ੍ਰਾਹੁਣਾ ਸ਼ਬਦ ਸ਼ਾਇਦ ਇਹਨਾਂ ਲਈ ਵਰਤਿਆ ਹੋਊਗਾ।
ਪ੍ਰਾਹੁਣਾ ਤੁਹਾਡਾ ਫੇਰ ਆ ਗਿਆ। ਸ਼ਾਇਦ ਇਹਨਾਂ ਲੋਕਾਂ ਲਈ ਉਹਨੇ ਸ਼ਬਦ ਵਰਤੇ ਹੋਣਗੇ, ਉਹਨੇ ਨਹੀਂ ਪਰਵਾਹ ਕੀਤੀ। ਜਾਣੀ ਕਿ ਕਰਤੂਤਾਂ ਨੇ ਮਾਸਟਰ ਸਲੀਮ ਵਰਗਿਆਂ ਦੀਆਂ। ਇਹ ਚੇਲਾ ਕਿਹਦਾ? ਹੰਸਰਾਜ ਦਾ, ਤੇ ਗਾਹਾਂ ਹੰਸਰਾਜ ਦਾ ਮੁੰਡਾ ਯੁਵਰਾਜ। ਤੇ ਰੌਸ਼ਨ ਪ੍ਰਿੰਸ ਨੂੰ ਜਿਤਾਉਣ ਵਾਲਾ ਪੈਸੇ ਲੈ ਕੇ ਹੰਸਰਾਜ ਤੇ ਸਚਿਨ ਅਹੂਜਾ ਨੇ। ਇਹ ਜਲੂਸ ਇਹਨਾਂ ਦਾ ਪੂਰਾ ਨਿਕਲ ਰਿਹਾ। ਉਹ ਸਿਆਣੇ ਕਹਿੰਦੇ ਨੇ, ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ। ਇਹ ਸੱਚਾਈ ਹੈ। ਤੇ ਹੁਣ ਇਹਨਾਂ ਦੀ ਔਕਾਤ ਕਿੱਡੀ ਕੁ ਹੈ, ਉਹ ਸਾਹਮਣੇ ਆ ਗਈ। ਮੇਰਾ ਇਹ ਵਿਸ਼ਾ ਨਹੀਂ ਸੀ, ਮੇਰਾ ਇਹ ਮੁੱਦਾ ਨਹੀਂ ਸੀ, ਪਰ ਜਦੋਂ ਤੁਸੀਂ ਸੰਗੀਤਕ ਲੋਕਾਂ ਦੀ ਗੱਲ ਕਰਦੇ ਹੋ, ਸੰਗੀਤ ਨਾਲ ਜੁੜੇ ਲੋਕਾਂ ਦੀ ਗੱਲ ਕਰਦੇ ਹੋ, ਉਦੋਂ ਸੰਗੀਤ ਇਕੱਲਾ ਲੱਚਰਤਾ ਦੇ ਨਾਲ ਨਹੀਂ ਜੁੜਿਆ ਹੋਇਆ। ਸੰਗੀਤ ਦੇ ਨਾਲ ਜਿਹੜੇ ਆਸਤਿਕ ਲੋਕ ਨੇ, ਸਪਿਰਚੁਅਲ ਲੋਕ ਨੇ, ਉਹਨਾਂ ਲੋਕਾਂ ਦੀ ਵੀ ਇੱਕ ਆਸਥਾ ਜੁੜੀ ਹੋਈ ਹੈ। ਆਪਾਂ ਕੀਰਤਨ ਕਰਦੇ ਹਾਂ, ਕੀਰਤਨ ਸੁਣਦੇ ਹਾਂ, ਢਾਡੀ ਵਾਰਾਂ ਚੱਲਦੀਆਂ ਨੇ, ਧਾਰਮਿਕ ਗੀਤ ਨੇ। ਧਾਰਮਿਕ ਲੋਕਾਂ ਦੀ ਵੀ ਆਸਥਾ ਸੰਗੀਤ ਦੇ ਨਾਲ ਜੁੜੀ ਹੁੰਦੀ ਹੈ। ਖਾਸ ਕਰਕੇ ਨਛੱਤਰ ਗਿੱਲ ਨੇ ਧਾਰਮਿਕ ਗਾਣੇ ਬਹੁਤ ਵੱਡੇ ਵੱਡੇ ਗਾਏ ਨੇ ਜਿਹੜੇ ਮਕਬੂਲ ਹੋਏ ਨੇ। ਅਰਦਾਸ ਫਿਲਮ ਟੂ ਵੀ ਆ ਗਈ ਹੈ ਤੇ ਵਨ ਵੀ ਤੁਸੀਂ ਸੁਣੀ ਹੈ। ਉਹ ਦੋਨੋਂ ਫਿਲਮਾਂ ਦੇ ਵਿੱਚ ਨਛੱਤਰ ਗਿੱਲ ਦੇ ਗਾਣੇ ਆ, ਤੁਸੀਂ ਸੁਣੇ ਹੋਣੇ। ਬਹੁਤ ਵੱਡੇ ਗਾਣੇ ਨਛੱਤਰ ਗਿੱਲ ਨੇ ਗਾਏ ਨੇ, ਕੋਈ ਸ਼ੱਕ ਨਹੀਂ। ਔਰ ਇੱਕ ਮੈਂ ਹੋਰ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਜੇ ਉਹਦੇ ਗੀਤਾਂ ਵਿੱਚ ਕਿਤੇ ਸਾਈਡ ਹੈਗਾ ਵੀ ਹੈ ਨਾ, ਤਾਂ ਇਹ ਕਹਿ ਲਓ ਵੀ ਉਹ ਜਿਹੜਾ ਦਰਦ ਹੈ ਨਾ, ਉਹ ਲੋਕਾਂ ਦਾ ਘੱਟ, ਉਹਦਾ ਆਪਣੇ ਪਰਿਵਾਰ ਦਾ ਦਰਦ ਹੈ, ਉਹਦੀ ਵਾਈਫ ਦਾ ਦਰਦ ਹੈ, ਜੇ ਤੁਸੀਂ ਅਸਲੀਅਤ ਸੁਣੋਗੇ ਤੇ। ਪਰ ਇਹਨਾਂ ਤਿੰਨ ਬਾਂਦਰਾਂ ਨੇ ਕੋਈ ਸੰਗ ਸ਼ਰਮ, ਮਤਲਬ ਕਿ ਇਹ ਕਹਿ ਲਓ ਵੀ ਇਹਨਾਂ ਨੂੰ ਕੋਈ ਸੰਗ ਸ਼ਰਮ ਹੈ ਨਹੀਂ, ਕੋਈ ਸ਼ਰਮ ਕੀਤੀ ਨਹੀਂ ਇਹਨਾਂ ਨੇ ਇਹ ਗੱਲ ਕਰਨ ਲੱਗਿਆਂ ਨੇ। ਹੁਣ ਕੀ ਜਿਹੜੇ ਪੀਟੀਸੀ ਤੇ ਸਚਿਨ ਅਹੂਜਾ ਵਰਗੇ ਬੈਠੇ ਐ, ਇਹ ਜੱਜ ਬਣੇ ਬੈਠੇ ਐ, ਹੋਰ ਲੋਕ ਵੀ ਹੈਗੇ ਆ ਉੱਥੇ, ਪੀਟੀਸੀ ਦੇ ਮਾਲਕ ਨੇ ਜਾਂ ਡਾਇਰੈਕਟਰ ਹੈਗਾ, ਪ੍ਰੋਡਿਊਸਰ ਹੈਗਾ, ਕਿ ਉਹਨਾਂ ਨੂੰ ਸ਼ਰਮ ਹੈ ਮਾੜੀ ਮੋਟੀ ਵੀ ਇਦਾਂ ਮਜ਼ਾਕ ਉਡਾਇਆ ਕਰੋਗੇ? ਮੈਂ ਜਿਹੜਾ ਕੁਝ ਕਹਿਣਾ ਸੀ ਕਹਿਤਾ, ਹੁਣ ਤੁਸੀਂ ਲਾਹਨਤਾਂ ਪਾ ਕੇ ਸਨਮਾਨ ਇਹਨਾਂ ਦਾ ਚੰਗੀ ਤਰ੍ਹਾਂ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।